ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਚੂੜਚੱਕ ਦੇ ਵਿੱਚ। ਚੂੜਚੱਕ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਦੌਲਤਪੁਰੇ ਦੇ ਬਿਲਕੁਲ ਨੇੜੇ ਕਰਕੇ ਰਹਿ ਗਿਆ। ਇੱਕ ਚੂੜਚੱਕ ਜਗਰਾਉਂ ਦੇ ਕੋਲੇ ਵੀ ਹੈਗਾ, ਪਰ ਇਹ ਚੂੜਚੱਕ ਆ ਜਿਹੜਾ ਦੌਲਤਪੁਰਾ ਜਿਹੜਾ ਪਿੰਡ ਆ, ਉਹ ਇਸ ਪਿੰਡ ਦਾ ਗਵੰਡੀ ਪਿੰਡ ਆ। ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਦੋ ਜਾਨਵਰ ਵਿਕਾਊ ਆ, ਦੋਵੇਂ ਨੀਲੀ ਰਾਵੀ ਨਸਲ ਦੇ ਆ। ਇੱਕ ਤਾਂ ਦੁੱਧੋਂ ਡਰਾਈ ਮੈਂਹ 8 ਮਹੀਨਿਆਂ ਦੀ ਗੱਭਣ ਦਿਖਾਉਣੀ ਆ, ਇੱਕ ਤੁਹਾਨੂੰ ਇਸੇ ਪਿੰਡ ਦਾ ਨਾਮੀ ਸਾਹਣ ਆ ਜਿਹੜਾ ਕੋਹੇਨੂਰ, ਉਹ ਸਾਹਣ ਦਾ ਬੱਚਾ ਵਿਖਾਉਣਾ। ਕਰਦੇ ਗੱਲਬਾਤ ਆਪਾਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਵੱਡੇ ਬਾਈ?
ਹਾਂਜੀ, ਠੀਕ ਠਾਕ ਵੀਰੇ।
ਘਰ ਪਰਿਵਾਰ ਸਿਹਤਾਂ ਵੀਰੇ?
ਸਾਰੇ ਠੀਕ ਠਾਕ ਵੀਰੇ।
ਠੀਕ ਆ ਵੱਡੇ ਬਾਈ, ਮੈਂਹ ਆ ਜਿਹੜੀ, ਇਹਦੀ ਕੀ ਡਿਟੇਲ ਆ ਤੇ ਇੱਕ ਨਾਮ ਦੱਸ ਦੇ ਨਾਲੇ ਪਹਿਲਾਂ ਆਪਦਾ।
ਹਾਂਜੀ। ਵੀਰੇ ਇਹ ਕਿਵੇਂ ਜੀ?
ਆਪਦਾ ਨਾਮ ਦੱਸ ਦੇ ਮਨਪ੍ਰੀਤ ਸਿੰਘ।
ਨਾਮ ਵੀਰੇ ਮਨਪ੍ਰੀਤ ਸਿੰਘ ਆ। ਹਾਂਜੀ ਵੀਰੇ।
ਅੱਛਾ ਮਨਪ੍ਰੀਤ ਬਾਈ, ਮੈਂਹ ਆ ਜਿਹੜੀ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਬਾਈ?
ਹਾਂਜੀ। ਇਹ ਵੀਰੇ ਤੀਜੇ ਸੂਏ ਸੂਣਾ ਨੇ ਹੁਣ।
ਤੀਜੇ ਸੂਏ ਸੂਣਾ ਇਹਨੇ।
ਹਾਂਜੀ ਹਾਂਜੀ।
ਠੀਕ ਆ, ਕਿੰਨਾ ਟਾਈਮ ਪਿਆ ਇਹਦਾ ਸੂਣ ਦੇ ਵਿੱਚ?
ਇਹਦੇ 2 ਮਹੀਨੇ ਰਹਿ ਗਏ ਇਹਦੇ।
ਠੀਕ ਆ, ਵੀ 8 ਮਹੀਨਿਆਂ ਦੀ ਗੱਭਣ ਹੋ ਗਈ।
8 ਮਹੀਨਿਆਂ ਦੀ ਗੱਭਣ ਹੋ ਗਈ।
ਠੀਕ ਆ ਬਾਈ।
ਹਾਂਜੀ।
ਅੱਛਾ, ਦੁੱਧ ਕਿੰਨਾ ਦੇਗੀ ਸੀ ਇਹ ਬਾਈ?
ਦੁੱਧ 14-15 ਕਿਲੋ ਵੀਰੇ ਦੇਈ ਗਏ। ਖੁੱਲਾ ਖੁੱਲਾ ਡੁੱਲਾ।
ਖੁੱਲਾ ਡੁੱਲਾ ਹੈ। ਠੀਕ ਆ, ਲੇਵਾ ਲੂਵਾ ਫਿਰ ਚੰਗਾ ਬਣਾ ਜਾਂਦੀ ਬਾਈ?
ਵਧੀਆ ਵਧੀਆ, ਬਹੁਤ ਵਧੀਆ।
ਠੀਕ ਆ ਬਾਈ, ਸੂਆ ਕਿੰਨਵਾਂ ਸੂਣਾ ਇਹਨੇ ਆਖਿਆ ਸੀ?
ਤੀਜਾ ਸੂਆ ਸੂਣਾ ਵੀਰੇ।
ਤੀਜਾ ਸੂਆ ਸੂਣਾ ਵਾ। ਤੇ ਹੁਣ ਦੁੱਧੋਂ ਹਟੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ?
ਇਹਨੂੰ ਹੋ ਗਿਆ 20-25 ਦਿਨ ਛੱਡੀ ਨੂੰ।
ਠੀਕ ਆ ਬਈ, ਪਾਸ ਤਾਂ ਹੋ ਜੂਗੀ, ਥਣ ਤਾਂ ਪਾਸ ਕਰਾ।
ਹਾਂ, ਪਾਸ ਹੋ ਜੂਗੀ।
ਥਣ ਥੁਣ ਚ ਤਾਂ ਕੋਈ ਚੱਕਰ ਨਹੀਂ? ਓਕੇ।
ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਠੀਕ ਆ ਬਾਈ। ਅੱਛਾ, ਰੇਟ ਕੀ ਰਹੂਗਾ ਇਹਦਾ ਵੀਰੇ?
ਰੇਟ ਵੀਰੇ ਮੁੱਲ 90,000 ਆ।
ਠੀਕ ਆ ਬਾਈ, ਤੇ ਇਹਦੇ ਸੀਮਨ ਜਿਹੜਾ ਲੱਗਾ ਹੁੰਦਾ ਪਤਾ ਕੁਛ ਆਪਾਂ ਨੂੰ?
ਉਹ ਵੀਰੇ ਕੋਹੇਨੂਰ ਦਾ ਹੀ ਆ।
ਠੀਕ ਆ ਬਾਈ, ਓਕੇ।
ਹਾਂਜੀ।
ਠੀਕ ਆ, ਤੇ ਤੋਰੇਗਾ ਵੀਰੇ ਮਾੜੇ ਜਿਹੇ ਕੱਢੀ ਪਰ। ਲੈ ਵੀ ਮਿੱਤਰੋ, ਇਹਦੀ 90,000 ਰੁਪਈਆ ਕੀਮਤ ਆ।
ਤੋਰ ਦਿੰਨੇ ਵੀਰੇ, ਤੋਰ ਦਿੰਨੇ।
ਸੂਣ ਵਾਲੀ ਆ ਮੈਂਹ, 2 ਮਹੀਨਿਆਂ ਦੀ ਕੱਚੀ ਆ, ਤੇ ਜਿਹੜੀ ਰੁੱਤ ਦੇ ਵਿੱਚ ਇਹਨੇ ਤਿਆਰ ਹੋਣਾ ਤੇ ਉਸ ਰੁੱਤ ਦੇ ਵਿੱਚ ਪੂਰੀ ਹਲਚਲ ਜੀ ਆ ਜਿਹੜੀ ਹੋਈ ਹੁੰਦੀ ਆ, ਤੁਹਾਨੂੰ ਪਤਾ ਸਾਰਿਆਂ ਨੂੰ।
ਕੈਮ ਤੋਰ ਵੀਰੇ।
ਬਾਡੀ ਬਣਤਰ ਦੀ ਖੁੱਲੀ ਡੁੱਲੀ ਝੋਟੀ, ਪਲੀ ਪੁਲੀ ਵਜਨ ਵਾਲੀ ਆ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ। 14 ਕਿਲੋ ਦੁੱਧ ਦਿੱਤਾ ਹੋਇਆ ਇਹਨੇ, ਤੇ ਕੋਹੇ ਨੂਰ ਸਾਹਣ ਆ ਜਿਹੜਾ ਇਸੇ ਪਿੰਡ ਦੇ ਵਿੱਚ ਹੀ ਆ, ਉਹ ਸਾਹਣ ਤੋਂ ਇਹ ਕਰਮਾਂ ਵਾਲੀ ਗੱਭਣ ਆ ਮਿੱਤਰੋ। ਤੇ ਇਹ ਪਹਿਲੇ ਨੰਬਰ ਤੇ ਆ ਗਈ। 2 ਨੰਬਰ ਤੇ ਜਿਹੜਾ ਕੱਟਾ ਵਾ ਉਹਦੇ ਬਾਰੇ ਵੀਰੇ, ਕੱਟੇ ਦੀ ਕਿੰਨੀ ਉਮਰ ਆ ਵੱਡੇ ਬਾਈ?
2.5 ਸਾਲ ਉਮਰ ਆ ਵੀਰੇ ਇਹਦੀ।
2.5 ਸਾਲ ਆ। ਅੱਛਾ, ਕਿਹੜੇ ਸੀਮਨ ਦਾ ਵਾ ਇਹ ਵੀਰੇ?
ਹਾਂਜੀ। ਇਹ ਕੋਹੇਨੂਰ ਦਾ ਵੀਰੇ।
ਅੱਛਾ, ਕੋਹੇ ਨੂਰ ਦਾ ਹੀ ਆ।
ਹਾਂਜੀ ਵੀਰੇ।
ਕੋਈ ਮਈਆਂ ਮੁਈਆਂ ਕ੍ਰਾਸ ਕਰ ਲੈਂਦਾ ਕਿ ਨਹੀਂ ਹਜੇ?
ਵੀਰੇ ਤਿਆਰ ਆ ਤੇ ਪਰ ਛੱਡਿਆ ਨਹੀਂ ਹਜੇ ਕਿਸੇ ਨਹੀਂ, ਛੱਡਿਆ ਨਹੀਂ ਕਿਸੇ ਪਸ਼ੂ ਤੇ।
ਅੱਛਾ, ਹਜੇ ਛੱਡਿਆ ਨਹੀਂਗਾ। ਠੀਕ ਆ ਵੀਰੇ, ਇਹਦਾ ਰੇਟ ਕੀ ਰਹੂਗਾ ਬਾਈ?
ਵੀਰੇ ਇਹਦਾ ਮੁੱਲ 80,000 ਆ।
80,000 ਰੁਪਇਆ, ਮਾਣ ਤਾਣ ਹੋ ਜਾਊਗਾ ਬਾਈ?
ਮਾਨ ਤਾਨ ਹੋ ਜੂਗਾ ਜੀ।
ਠੀਕ ਆ ਵੀਰੇ, ਠੀਕ ਆ। ਤੇ ਮੰਨ ਲਾ ਜਿਵੇਂ ਉਵੇਂ ਸੀਲ ਆ ਖੋਲਣ ਖਾਲਣ?
ਹਾਂਜੀ ਹਾਂਜੀ, ਵਧੀਆ, ਜਿਵੇਂ ਮਰਜ਼ੀ ਨਵਾਈ ਜਾਓ, ਜਾਂ ਲੰਮਾ ਪੈ ਜਾਂਦਾ ਨਹਾਉਣ ਤੇ। ਬਹੁਤ ਸੀਲ, ਠੰਡਾ ਸੀਲ।
ਅੱਛਾ, ਠੀਕ ਆ।
ਹਾਂ।
ਠੀਕ ਆ ਬਾਈ, ਤੇ ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਵੀਰੇ 80,000 ਆ ਤੇ ਕੋਈ ਨਹੀਂ, ਉਹ ਚ ਮਾਨ ਤਾਨ ਕਰ ਜਾਂਗੇ
ਠੀਕ ਆ, ਕੱਢੀ ਬੰਦ ਤੋਰੀ ਵੀਰੇ ਮਾੜਾ ਜਿਹਾ। ਲੈ ਮਿੱਤਰੋ, ਕੋਹੇ ਨੂਰ ਸਾਹਣ ਦਾ ਬੱਚਾ ਇਸੇ ਨਗਰ ਦੇ ਵਿੱਚ ਹੀ ਸਾਹਣ ਨਾਮੀ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ।
ਜੇ ਕੋਈ ਘਰੇ ਰੱਖਣ ਵਾਲਾ ਹੋਵੇ ਵੀਰ।
ਤੇ 2.5 ਸਾਲ ਦੀ ਇਹਦੀ ਉਮਰ ਆ। ਮਈਆਂ ਕ੍ਰੋਸ ਕਰਨ ਨੂੰ ਬਾਈ ਉਹਨਾਂ ਨੇ ਛੱਡਿਆ ਨਹੀਂਗਾ, ਵੈਸੇ ਤਿਆਰੀ ਦੇ ਵਿੱਚ ਹੀ ਆ। ਤੁਸੀਂ ਕੋਈ ਵੀ ਭਰਾ ਜਿਹੜਾ ਇਹਨੂੰ ਛੱਡ ਲੂਗਾ ਤੇ ਮਈਆਂ ਤੇ ਜਿਹੜਾ ਆਉਣ ਲੱਗ ਜਾਊਗਾ ਕਰਮਾਂ ਵਾਲਾ, ਕਿਉਂਕਿ ਥੱਲੋਂ ਥੱਲੋਂ ਕੱਟਾ ਚੰਗਾ ਵਾ। ਮਾਰਕਿੰਗ ਵੀ ਉਸੇ ਤਰ੍ਹਾਂ ਜਿਵੇਂ ਦੀ ਕੋਹੇਨੂਰ ਦੀ ਆ, ਉਸੇ ਤਰ੍ਹਾਂ ਦੀ ਸਾਰੀ ਜਿਹੜੀ ਇਹਦੀ ਬਰੀਕੀ ਆ ਤੁਸੀਂ ਆਪ ਦੇਖ ਸਕਦੇ ਹੋ, ਜਿਵੇਂ ਵੱਡਾ ਮਾਲੀ ਬਣੂਗਾ ਸੇਮ ਕਾਪੀ ਉਹਦੇ ਤੇ ਜਾਣਾ ਇਹਨੇ ਕਰਮਾਂ ਵਾਲੇ ਨੇ। ਥੱਲੋਂ ਥੱਲੋਂ ਵੀ ਚੰਗਾ ਵਾ, ਮੱਥੇ ਤੇ ਜਿਹੜਾ ਬੱਲ ਆ, ਚਾਰੇ ਪੈਰਾਂ ਤੇ ਨਿਸ਼ਾਨ ਉਸੇ ਤਰ੍ਹਾਂ, ਮਣਕੀ ਅੱਖ, ਸਿੰਗ ਗੋਲ, ਬਾਕੀ ਬਾਡੀ ਬਣਤਰ ਦਾ ਚੰਗਾ ਵਾ। ਦੋਵਾਂ ਜਾਨਵਰਾਂ ਦੀ ਡਿਟੇਲ ਲੈਤੀ ਵੀਰੇ, ਨੰਬਰ ਦਈ ਆ ਵੀਰੇ।
ਨੰਬਰ ਵੀਰੇ 87270 29036।
ਹਾਂ, ਇੱਕ ਵਾਰੀ ਹੋਰ ਬੋਲਦੀ ਵੀਰੇ।
87270 29036।
ਠੀਕ ਹੈ, ਇਸ ਨੰਬਰ ਤੇ ਗੱਲਬਾਤ ਕਰ ਲਿਓ ਬਾਈ ਦੇ ਨਾਲ, ਪਿੰਡ ਚੂੜ ਚੱਕ, ਜ਼ਿਲ੍ਹਾ ਮੋਗਾ।